Sarbjit sangrurvi ਦੀ ਕਵਿਤਾ। ਦਰਸ਼ਨ ਕਰ ਨਿਹਾਲ ਹੋ ਗਿਆ, ਦਰਸ਼ਨ ਕਰ ਨਿਹਾਲ ਹੋ ਗਿਆ। ਕਿਹੜਾ ਹੁਕਮ ਦਾਤਾ, ਕਿਹੜਾ ਹੁਕਮ ਦਾਤਾ ਟਾਲ ਹੋ ਗਿਆ, ਟਾਲ ਹੋ ਗਿਆ, ਟਾਲ ਹੋ ਗਿਆ। ਦਰਸ਼ਨ ਕਰ ਨਿਹਾਲ ਹੋ ਗਿਆ, ਕਿਹੜਾ ਹੁਕਮ ਦਾਤਾ ਟਾਲ ਹੋ ਗਿਆ, ਕਿਹੜਾ ਹੁਕਮ ਦਾਤਾ ਟਾਲ ਹੋ ਗਿਆ। ਸਮਝ ਕੋਈ ਨਾ ਆਈ, ਸਮਝ ਕੋਈ ਨਾ ਆਈ, ਸਮਝ ਕੋਈ ਨਾ ਆਈ, ਸਮਝ ਕੋਈ ਨਾ ਆਈ। ਬਖਸ਼ ਦੀਂ ਗੁਨਾਹ, ਬਖਸ਼ ਦੀਂ ਗੁਨਾਹ ਮਾਲਕਾ, ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ। ਅਗਰ ਖਤਾ, ਅਗਰ ਖਤਾ ਕੋਈ ਕਮਾਈ, ਬਖਸ਼ ਦੀਂ ਗੁਨਾਹ ਮਾਲਕਾ। ਦੇਖ ਫੱਟੜ ਦਿਲ ਕੰਬਦਾ, ਦੇਖ ਫੱਟੜ ਦਿਲ ਕੰਬਦਾ, ਤੜਫੇ ਪੰਛੀ ਜਿਉਂ ਬਿਨ ਖੰਭ ਦਾ, ਤੜਫੇ ਪੰਛੀ ਜਿਉਂ ਬਿਨ ਖੰਭ ਦਾ। ਸੇਵਾ ਕਰ ਕਰ, ਸੇਵਾ ਕਰ ਕਰ ਨਾ ਹੰਭਦਾ, ਸੇਵਾ ਕਰ ਕਰ ਨਾ ਹੰਭਦਾ। ਕੀਤਾ ਸਮਾਂ ਨਾ ਅਜਾਈਂ, ਕੀਤਾ ਸਮਾਂ ਨਾ ਅਜਾਈਂ, ਬਖਸ਼ ਦੀਂ ਗੁਨਾਹ ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ। ਅਗਰ ਖਤਾ, ਅਗਰ ਖਤਾ ਕੋਈ ਕਮਾਈ, ਬਖਸ਼ ਦੀਂ ਗੁਨਾਹ ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ। ਜਿੱਥੇ ਦੇਖਾਂ ਜੋਤ ਨਜ਼ਰ ਆਉਂਦੀ ਏ, ਜਿੱਥੇ ਦੇਖਾਂ ਜੋਤ ਨਜ਼ਰ ਆਉਂਦੀ ਏ, ਦੁਖੀ ਹੋਵਾਂ ਚੋਟ ਨਜ਼ਰ ਆਉਂਦੀ ਏ, ਦੁਖੀ ਹੋਵਾਂ ਚੋਟ ਨਜ਼ਰ ਆਉਂਦੀ ਏ। ਕਦੇ ਕਦੇ ਮੌਤ ਨਜ਼ਰ ਆਉਂਦੀ ਏ, ਆਉਂਦੀ ਏ। ਮੂੰਹ ਪਾਣੀ ਦੀ, ਮੂੰਹ ਪਾਣੀ ਦੀ ਬੂੰਦ ਨਾ ਪਾਈ, ਬਖਸ਼ ਦੀਂ ਗੁਨਾਹ ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ। ਅਗਰ ਖਤਾ, ਅਗਰ ਖਤਾ ਕੋਈ ਕਮਾਈ, ਬਖਸ਼ ਦੀਂ ਗੁਨਾਹ ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ। ਫਰਕ ਨਾ ਸਿੱਖ ਮੁਸਲਮਾਨ ਦਾ, ਫਰਕ ਨਾ ਸਿੱਖ ਮੁਸਲਮਾਨ ਦਾ। ਕਰਾਂ ਫਿਕਰ, ਕਰਾਂ ਫਿਕਰ ਜ਼ਖਮੀ ਇਨਸਾਨ ਦਾ, ਜ਼ਖਮੀ ਇਨਸਾਨ ਦਾ, ਜ਼ਖਮੀ ਇਨਸਾਨ ਦਾ। ਸਭ ਵਿੱਚ ਦਿਸੇ, ਸਭ ਵਿੱਚ ਦਿਸੇ ਰੂਪ ਭਗਵਾਨ ਦਾ, ਰੂਪ ਭਗਵਾਨ ਦਾ। ਹੋਰ ਫਿਕਰ ਨਾ, ਹੋਰ ਫਿਕਰ ਨਾ ਮੈਨੂੰ ਕਾਈ, ਹੋਰ ਫਿਕਰ ਨਾ ਮੈਨੂੰ ਕਾਈ, ਬਖਸ਼ ਦੀਂ ਗੁਨਾਹ ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ। ਅਗਰ ਖਤਾ, ਅਗਰ ਖਤਾ ਕੋਈ ਕਮਾਈ, ਬਖਸ਼ ਦੀਂ ਗੁਨਾਹ ਮਾਲਕਾ।
ਪਾਣੀ ਜ਼ਿੰਦਗੀ ਦਾ, ਪਾਣੀ ਜ਼ਿੰਦਗੀ ਦਾ ਤੱਤ ਗੁਰੂ ਜੀ, ਮਾਰੀ ਜਾਂਦੀ ਮੱਤ ਗੁਰੂ ਜੀ, ਮਾਰੀ ਜਾਂਦੀ ਮੱਤ ਗੁਰੂ ਜੀ। ਮੁੱਕ ਜਾਂਦੇ, ਮੁੱਕ ਜਾਂਦੇ ਸਾਹ ਸਤਿਗੁਰੂ ਜੀ, ਮੁੱਕ ਜਾਂਦੇ ਸਾਹ ਸਤਿਗੁਰੂ ਜੀ। ਹੱਥ ਦੇ ਬਚਾਈਂ, ਹੱਥ ਦੇ ਬਚਾਈਂ, ਬਖਸ਼ ਦੀਂ ਗੁਨਾਹ ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ। ਅਗਰ ਖਤਾ ਕੋਈ ਕਮਾਈ, ਬਖਸ਼ ਦੀਂ ਗੁਨਾਹ ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ, ਬਖਸ਼ ਦੀਂ ਗੁਨਾਹ ਮਾਲਕਾ।